ਕਦੋਂ ਕੀਤੀ ਗਈ ਅਨੰਦਪੁਰ ਵਿਖੇ? ਉਹ ਤਰੀਕ ਦੱਸ ਦਿਓ, ਸਾਲ ਦੱਸ ਦਿਓ, ਜਦੋਂ ਖਾਲਸੇ ਦੀ ਸਾਜਨਾ ਹੋਈ।
ਸੰਨ 1699।
ਸਾਲ 1699। ਹਾਂ, ਤਰੀਕ ਦੱਸ ਸਕਦੇ ਹੋ? ਨੰਬਰ ਮਿਲ ਗਏ।
ਜੀ, 3 ਸਤੰਬਰ।
ਨਹੀਂ, ਨਹੀਂ।
ਹੈਂ?
ਸੰਨ 1699 ਈਸਵੀ ਨੂੰ।
1699 ਠੀਕ ਹੈ, ਤਰੀਕ? ਨੰਬਰ ਨਹੀਂ ਮਿਲਦਾ, ਵੈਸੇ ਹੀ ਪੁੱਛਿਆ। ਹਾਂ।
ਜੀ, ਵਿਸਾਖੀ ਵਾਲੇ ਦਿਨ।
ਵਿਸਾਖੀ ਵਾਲਾ ਦਿਨ ਸੀ। ਚਲੋ ਇਹਨਾਂ ਨੂੰ ਨੰਬਰ 2 ਦੇ ਦਿਓ, ਏ ਟੀਮ ਨੂੰ। ਵਿਸਾਖੀ ਦਾ ਦਿਨ ਸੀ, ਤਰੀਕ ਸੀਗੀ ਉਸ ਵੇਲੇ 30 ਮਾਰਚ।
30 ਮਾਰਚ।
30 ਮਾਰਚ। ਹਾਥੀ ਨੂੰ ਸ਼ਰਾਬ ਪਿਆ ਕੇ ਵੱਡਾ ਦਰਵਾਜ਼ਾ ਕਿਲੇ ਦਾ ਤੋੜ ਕੇ ਭੇਜਿਆ ਗਿਆ ਅੰਦਰ। ਇੱਕ ਸਿੰਘ, ਇੱਕ ਖਾਲਸਾ ਉਸ ਮਸਤ ਨਸ਼ੇ ਧੁੱਤ ਹਾਥੀ ਨੂੰ, ਪਤਾ ਨਾ, ਨਾਗਣੀ ਮਾਰ ਕੇ, ਉਹ ਕੌਣ ਸੀ?
ਭਾਈ ਗੁਲਾਬ ਸਿੰਘ।
ਹੈਂ?
ਭਾਈ ਗੁਲਾਬ ਸਿੰਘ।
ਸੋਚ ਲੈ, ਕਾਹਲੀ ਨਹੀਂ ਕਰਨੀ। ਅੱਜ ਵੀ ਪਈ ਆ ਉੱਥੇ ਉਹ ਨਾਗਣੀ, ਸਿਰ ਮਾਰੀ।
ਭਾਈ ਬਚਿੱਤਰ ਸਿੰਘ ਜੀ।
ਭਾਈ ਬਚਿੱਤਰ ਸਿੰਘ ਜੀ।
ਦੱਸੋ ਵੀ ਜਦੋਂ ਉਹਨਾਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਪੇਸ਼ ਕੀਤਾ ਗਿਆ ਸੀ, ਸਾਰਾ ਕੁਝ ਸਹੀ ਹੋ ਗਿਆ ਸੀ, ਪਰ ਇੱਕ ਵਿਅਕਤੀ ਸੀਗਾ ਜਿਹਨੇ ਕਿਹਾ ਸੀ ਵੀ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਠੀਕ ਹੈ ਨਾ? ਉਹ ਕਿਹਨੇ ਕਿਹਾ ਸੀ ਸ਼ਬਦ? ਉਹਦੇ ਕਾਰਨ ਹੀ ਇਹ ਉੱਥੇ ਨੀਹਾਂ ਚਿਣੇ ਗਏ।
ਹਾਂ, ਵੈਰੀ ਗੁੱਡ। ਤਾਂ ਉਹ ਜਦੋਂ ਗਏ ਨੇ, ਗੜ੍ਹੀ ਛੱਡੀ ਹੈ, ਆਪਣਾ ਪਹਿਰਾਵਾ, ਆਪਣਾ ਚੋਲਾ, ਆਪਣੇ ਕੱਪੜੇ ਅਤੇ ਕਲਗੀ ਇੱਕ ਸਿੰਘ ਨੂੰ ਦੇ ਕੇ ਗਏ। ਅਗਲੇ ਦਿਨ ਜਦੋਂ ਲੜਾਈ ਦੇ ਵਿੱਚ ਲੜਿਆ ਨਾ, ਉਹ ਸ਼ਹੀਦ ਹੋਇਆ। ਉਹਨਾਂ ਦਾ ਕਿਹਾ ਗੋਬਿੰਦ ਸਿੰਘ ਆ, ਕਿਉਂਕਿ ਸ਼ਕਲ ਵੀ ਮਿਲਦੀ ਸੀ, ਪਹਿਰਾਵਾ ਵੀ ਉਹੀ ਪਾਇਆ ਸੀ, ਕਲਗੀ ਵੀ ਸੀਗੀ। ਜਦੋਂ ਉਹ ਸ਼ਹੀਦ ਹੋ ਗਏ, ਉਹਨਾਂ ਤਾਂ ਬਾਹਲੇ ਖੁਸ਼ ਹੋ ਗਏ ਵੀ ਮਾਰ ਲਿਆ ਮੋਰਚਾ, ਮਾਰਤਾ ਗੋਬਿੰਦ, ਠੀਕ ਹੈ ਨਾ? ਉਹ ਕੌਣ ਸੀ ਜਿਹਨੂੰ ਕਲਗੀ ਦੇ ਕੇ ਤੇ ਆਪਣਾ ਪਹਿਰਾਵਾ ਦੇ ਕੇ ਗੜ੍ਹੀ ਛੱਡੀ ਸੀ? ਉਸ ਸਿੰਘ ਦਾ ਨਾਮ ਦੱਸੋ, ਬੀ ਟੀਮ।
ਭਾਈ ਉਦੇ ਸਿੰਘ।
ਬਸ ਹੁਣ ਨਹੀਂ, ਹੁਣ ਪਾਸ। ਪਾਸ।
ਭਾਈ ਜੀਵਨ ਸਿੰਘ ਜੀ।
ਨੋ, ਪਾਸ। ਚਲੋ ਜੀ, ਪਤਾ ਨਹੀਂ।
A team.
ਬੈਠਿਆਂ ਤੋਂ।
ਏ ਟੀਮ ਰਹਿ ਗਈ, ਤੁਹਾਨੂੰ ਪਤਾ?
ਜਦੋਂ ਗੋਬਿੰਦ ਸਿੰਘ ਗਏ ਨੇ, ਗੜ੍ਹੀ ਛੱਡੀ ਆ, ਆਪਣਾ ਚੋਲਾ ਯਾਨੀ ਆਪਣੇ ਪਹਿਰਾਵਾ, ਕੱਪੜੇ ਅਤੇ ਕਲਗੀ ਸਜਾ ਕੇ ਗਏ ਨੇ ਇੱਕ ਸਿੰਘ ਨੂੰ। ਉਹਨਾਂ ਦਾ ਨਾਮ ਦੱਸੋ ਜੀ। ਨਹੀਂ ਪਤਾ ਕਿਸੇ ਨੂੰ? ਹਾਂਜੀ, ਦਰਸ਼ਕ ਬੈਠੇ।
ਤਾਂ ਇਹਨਾਂ ਨੇ ਸ਼ੁਕਰਾਨਾ ਕਰਨ ਦੇ ਵਜੋਂ ਤੁਹਾਡੇ ਜਿਹੜੇ ਬੱਚਿਆਂ ਨੂੰ ਜਰਸੀਆਂ ਇਹ ਅੱਜ ਵੰਡੀਆਂ ਜਾ ਰਹੀਆਂ ਨੇ। ਅਸੀਂ ਕੁਝ ਬੱਚੇ ਨੇ ਜਿਹੜੇ ਉਹ ਇੱਥੇ ਬੁਲਾਉਂਦੇ ਆ, ਬਾਕੀ ਬੱਚੇ ਨੂੰ ਇੱਥੇ ਬੈਠੀ ਇੱਦਾਂ ਹੀ ਮਿਲ ਜੂਗਾ, ਠੀਕ ਹੈ ਨਾ, ਤਾਂ ਕਿ ਇੱਕ ਫੋਟੋ, ਯਾਦਗਾਰੀ ਫੋਟੋ ਕਰਵਾ ਲਈ ਤੁਹਾਡੇ ਨਾਲ। ਤੇ ਥੋੜੇ ਬੱਚੇ, ਪੰਜ ਬੱਚੇ, ਛੋਟੇ ਬੱਚੇ ਆ ਜਾਓ। ਦੋ ਕੁੜੀਆਂ, ਰਾਜੂ ਜੀ, ਤਿੰਨ ਕੁੜੀਆਂ, ਦੋ ਮੁੰਡੇ, ਛੋਟੇ ਬੱਚੇ ਪੰਜ। ਇੱਕ ਵਾਰ ਦੁਬਾਰਾ ਫਿਰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੁਹੰਮਦ ਅਕਰਮ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਬੱਚਿਆਂ ਵਾਸਤੇ, ਸਾਰਿਆਂ ਵਾਸਤੇ ਜਿਹੜਾ ਸੀਗਾ ਉਹ ਜਿਹੜਾ ਇਹ ਸਰਦੀ ਦੇ ਸਮੇਂ ਦੇ ਦੌਰਾਨ ਇਹ ਤੁਹਾਨੂੰ ਤੋਹਫਾ ਦਿੱਤਾ ਗਾ। ਤੁਸੀਂ ਸਾਰੇ ਬੱਚੇ ਵਧਾਈ ਦੇ ਪਾਤਰ ਹੋ ਤੇ ਪ੍ਰਮਾਤਮਾ ਇਹਨਾਂ ਦੀ ਜਿਹੜੀ ਨੇਕ ਕਮਾਈ, ਜਿਸ ਤਰ੍ਹਾਂ ਕਹਿੰਦੇ ਵੀ ਇਹ 10 ਗੁਣਾ ਵਧੇ, ਤਾਂ ਕਿ ਇਸੇ ਤਰ੍ਹਾਂ ਹੀ ਜਿਹੜੇ ਦਾਨ ਕਰਦੇ ਰਹਿਣ। ਇਹ ਪਹਿਲਾਂ ਹੀ ਗੱਲ ਕਰਕੇ ਹਟੇ ਆ ਕਿ ਹਰ ਇੱਕ ਦੇ ਵੱਸ ਹਿੱਸੇ ਨਹੀਂ ਆਉਂਦਾ, ਇਹ ਪ੍ਰਮਾਤਮਾ ਕੁਛ ਧੁਰੋਂ ਹੀ ਇੱਕ ਅਜਿਹੀ ਸਿੱਖਿਆ ਦੇ ਕੇ ਲੈ ਕੇ ਆਉਂਦਾ ਤੇ ਤੁਹਾਡੇ ਰੂਬਰੂ ਕੀਤਾ ਗਿਆ ਹੈ ਅਕਰਮ ਜੀ ਨੂੰ। ਤੇ ਪ੍ਰਮਾਤਮਾ ਇੱਕ ਵਾਰ ਦੁਬਾਰਾ ਫਿਰ ਪਿੰਡ ਦੀ ਪੰਚਾਇਤ, ਸਰਪੰਚ ਅਵਤਾਰ ਸਿੰਘ ਤਾਰੀ ਜੀ, ਚੇਅਰਮੈਨ ਸਰਾਜ ਖਾਨ ਜੀ ਅਤੇ ਸਮੁੱਚੇ ਸਟਾਫ ਤੇ ਗ੍ਰਾਮ ਪੰਚਾਇਤ ਤੇ ਪਿੰਡ ਦੇ ਪਤਵੰਤਿਆਂ ਵੱਲੋਂ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਦੁਬਾਰਾ ਫਿਰ ਮੁਹੰਮਦ ਅਕਰਮ ਜੀ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਇਸ ਤਰ੍ਹਾਂ ਆਪਣੀ ਨੇਕ ਕਮਾਈ ਚੋਂ ਜਿਹੜਾ ਇਹਨਾਂ ਨੇ ਇਹ ਦਾਨ ਕੀਤਾ, ਇਹ ਬਹੁਤ ਜ਼ਿਆਦਾ ਵਧੇ ਫੁੱਲੇ। ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਅਨਵਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਦੋ ਸ਼ਬਦ ਅੱਜ ਦੇ ਇਸ ਸਮਾਗਮ ਦੇ ਸੰਬੰਧਿਤ, ਕਿਉਂਕਿ ਜਲਦੀ ਥੋੜਾ ਜਾਣ ਕਰਕੇ ਜਿਹੜਾ ਅਸੀਂ ਨਹੀਂ ਸਮੇਂ ਨੂੰ ਰੋਕਦੇ ਆਪਾਂ ਹੋਰ ਥੋੜਾ ਜਿਹਾ, ਤਾਂ ਬੇਨਤੀ ਕਰੂੰਗਾ ਅਨਵਰ ਜੀ, ਉਹ ਅਕਰਮ ਜੀ ਦੇ ਪਰਥਾਏ ਤੁਹਾਡੇ ਨਾਲ ਗੱਲਬਾਤ ਕਰਨਗੇ। ਅਕਰਮ ਜੀ।
ਸੁਣੋ ਧਿਆਨ ਨਾਲ।
ਬੱਚਿਆਂ ਦਾ ਬਹੁਤ ਵਧੀਆ ਪ੍ਰੋਗਰਾਮ ਲੱਗਿਆ।
ਆਵਾਜ਼ ਨਹੀਂ ਬਈ।
ਬਾਕੀ ਮਾਸਟਰ ਜੀਆਂ ਦਾ, ਸਰਪੰਚ ਸਾਹਿਬ ਦਾ, ਇੱਧਰ ਚੇਅਰਮੈਨ ਸਾਹਿਬ ਦਾ, ਸਾਰਿਆਂ ਦਾ ਅਸੀਂ ਬਹੁਤ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਹਾਂ। ਤੇ ਪਿਛਲੇ ਸਮੇਂ ਦੇ ਵਿੱਚ ਸਾਡੇ ਮੌਲਵੀ ਅਕਰਮ ਸਾਹਿਬ ਇਲੈਕਸ਼ਨ ਵੀ ਲੜੇ ਨੇ, ਚਲੋ ਥੋੜ੍ਹੇ ਜਿਹੇ ਫਰਕ ਨਾਲ ਪਿੱਛੇ ਰਹਿ ਗਏ, ਲੇਕਿਨ ਇਹਨਾਂ ਦੀ ਜਿਹੜੀ ਸੋਚ ਆ, ਬਹੁਤ ਵੱਡੀ ਸੋਚ ਆ। ਇਹਨਾਂ ਨੇ ਕੋਈ ਵੀ ਗਰੀਬ ਲੜਕੀ ਦਾ ਕੋਈ ਵਿਆਹ ਹੋਵੇ ਜਾਂ ਕੋਈ ਬਿਮਾਰ ਆ ਜਾਂ ਕੋਈ ਹੋਰ ਆਪਣੇ ਸਕੂਲ ਦੀਆਂ ਕੋਈ ਸਮੱਸਿਆ ਨੇ ਜਾਂ ਕੋਈ ਬੱਚੇ ਨਹੀਂ ਪੜ੍ਹ ਲੈਂਦਾ, ਤਾਂ ਇਹ ਸਭ ਤੋਂ ਪਹਿਲਾਂ ਅੱਵਲ ਨੰਬਰ ਤੇ ਸਾਰਿਆਂ ਨੂੰ ਮੂਹਰੇ ਹੋ ਕੇ ਕੰਮ ਕਰਦੇ ਨੇ। ਇਸ ਕਰਕੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਕਰਮ ਸਾਹਿਬ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਪਿਆਰ ਦਿੱਤਾ। ਸਾਰਿਆਂ ਨੂੰ ਦੁਬਾਰਾ ਫਿਰ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਤੇ ਪਰਮਾਤਮਾ ਇਸੇ ਤਰ੍ਹਾਂ ਹੀ ਨੇਕ ਕਮਾਈ 'ਚ ਵਾਧਾ ਕਰਦਾ ਰਹੇ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੇਰੇ ਨਗਰ ਦੇ ਰੋਡੀਵਾਲ, ਮੇਰਾ ਵੀ ਪਿੰਡ ਰੋਡੀਵਾਲ ਹੀ ਹੈ ਤੇ ਮੈਂ ਇੱਥੇ ਨਾਨਕੀ ਰਹਿਣਾ। ਸਾਰਿਆਂ ਨੂੰ ਪਤਾ, ਮੇਰੇ ਭਰਾ ਨੇ ਸਾਰੇ ਜਿਹੜੇ ਇੱਥੇ ਆਏ ਨੇ, ਇਹਨਾਂ ਨੇ ਮੇਰਾ ਬਹੁਤ ਸਿਰ ਉੱਚਾ ਕੀਤਾ, ਜਿਨ੍ਹਾਂ ਨੂੰ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਵੀ ਬੱਚਿਆਂ ਨੂੰ ਠੰਡ ਦਾ ਮੌਸਮ ਆ, ਵੀ ਦਾਨ, ਇਹਨਾਂ ਨੇ ਅਕਰਮ ਖਾਨ ਜੀ ਨੇ ਬਹੁਤ ਮੇਰਾ ਸਹਿਯੋਗ ਦਿੱਤਾ। ਜਦੋਂ ਅੱਧ ਬੋਲ ਮੈਂ ਇਹਨਾਂ ਕੋਲੇ ਗਿਆ ਤਾਂ ਆਪਣੇ ਸਕੂਲ 'ਚ ਹਫ਼ਤਾ ਪਹਿਲਾਂ ਆ ਕੇ ਵੀ ਗਏ ਨੇ, 2-4 ਦਿਨ ਪਹਿਲਾਂ। ਇਹਨਾਂ ਨੇ ਮੇਰਾ ਬੋਲ ਡਿੱਗਣ ਨਹੀਂ ਦਿੱਤਾ। ਤੁਹਾਡੇ ਸਾਹਮਣੇ ਆ, ਬੱਚਿਆਂ ਨੂੰ ਜੋ 105 ਬੱਚੇ ਨੇ, ਉਹਨਾਂ ਨੂੰ ਮਿਡ ਡੇ ਮੀਲ ਨੂੰ, ਹੋਰ ਸਾਰਿਆਂ ਨੂੰ ਇਹਨਾਂ ਨੇ ਜੋ ਆਪਣੇ ਠੰਡ ਦੇ ਮੌਸਮ ਦੇ ਵਿੱਚ ਕੋਟੀਆਂ ਦਾਨ ਕੀਤੀਆਂ ਨੇ। ਇਹਨਾਂ ਦਾ ਅਕਰਮ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਹੁਣ ਮੈਂ ਸਾਡੇ ਜਿਹੜੇ ਕਿਉਂਕਿ ਜਲਦੀ ਜਾਣਾ ਸੀ, ਫਿਰ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ, ਚਲੋ ਬਾਅਦ ਚ ਆਪਾਂ ਇਹਨਾਂ ਨੂੰ ਹਜੇ ਨਹੀਂ ਜਾਣ ਦਿੰਦੇ, ਠੀਕ ਹੈ। ਉਹ ਬੱਚਿਆਂ ਨੂੰ ਜਿਹੜਾ ਇਨਾਮ ਵੰਡ ਸਮਾਰੋਹ ਸਾਰਾ ਕੁਝ ਕਰਵਾ ਕੇ ਭੇਜਾਂਗੇ। ਤਾਂ ਮੈਂ ਇੱਕ ਵਾਰ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਅਕਰਮ ਜੀ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਸੋਹਣਾ ਜਿਹੜਾ ਪਿਆਰ ਹੈ ਉਹ ਦਿੱਤਾ ਗਾ। ਤਾਂ ਇੱਕ ਵਾਰ ਬੱਚਿਆਂ ਵੱਲੋਂ।
ਕੀ ਗੱਲ ਹੋ ਗਈ ਸਿੰਘਾ, ਅੱਜ ਤੂੰ ਕੱਲਾ ਤੁਰਿਆ ਆਉਂਦਾ ਏ? ਕਿਹੜੀ ਗੱਲੋਂ ਮੇਰੇ ਨਾਲ ਤੂੰ ਨਜ਼ਰਾਂ ਨਹੀਂ ਮਿਲਾਉਂਦਾ ਏ? ਨਾਲ ਨਹੀਂ ਤੂੰ ਲੈ ਕੇ ਆਇਆ, ਜਾਂ ਫਿਰ ਆਉਂਦਾ ਪਿੱਛੇ ਆ। ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਦਾਦੀ ਜੀ ਨਾਲ ਬਹਿ ਕੇ ਕੀ ਉਹ ਹੁਣ ਵੀ ਬਾਣੀ ਪੜ੍ਹਦੇ ਨੇ?
ਅੱਖਾਂ ਦੇ ਵਿੱਚ ਭਰ ਕੇ ਕੀ ਮੈਨੂੰ ਮੈਨੂੰ ਚੇਤੇ ਕਰਦੇ ਨੇ। ਵੈਰੀਆਂ ਦੇ ਨਾਲ ਜੂਝਣ ਦੇ ਲਈ ਕੀ ਉਹਨਾਂ ਗੱਤਕਾ ਸਿੱਖਿਆ ਏ? ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਅਜੀਤ ਸਿੰਘ ਦੇ ਮੂੰਹ ਦੇ ਉੱਤੇ ਦਾੜ੍ਹੀ ਕਿੱਦਾਂ ਲੱਗਦੀ ਆ? ਜੁਝਾਰ ਸਿੰਘ ਦੇ ਸਿਰ ਦੇ ਉੱਤੇ ਪਗੜੀ ਕਿੰਨੀ ਫੱਬਦੀ ਆ। ਦੋਨਾਂ ਅੱਗੇ ਚੰਦ ਸੂਰਜ ਕੀ ਅੱਜ ਵੀ ਪੈਂਦੇ ਫਿੱਕੇ ਆ। ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਅਗਲੀ ਵਾਰੀ ਲੈ ਕੇ ਆਈਂ, ਤੈਨੂੰ ਮੈਂ ਸਮਝਾਉਂਦਾ ਹਾਂ। ਇੱਕ ਵਾਰੀ ਅੱਜ ਪੁੱਤਰਾਂ ਨੂੰ ਮੈਂ ਗਲ ਨਾਲ ਲਾਉਣਾ ਚਾਹੁੰਦਾ ਹਾਂ। ਲਾਸ਼ਾਂ ਕੋਲੋਂ ਲੰਘ ਮੈਂ ਆਇਆ, ਫਿਰ ਨਾ ਕਿੱਥੇ ਡਿੱਠੇ ਆ। ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ ਆਈ ਸ਼ਗਨਾਂ ਦੀ ਠੰਡੀ ਕਾਲੀ ਰਾਤ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਨਿੱਕੀਆਂ ਕਲਗੀਆਂ ਮੈਂ ਸੀਸ ਤੇ ਸਜਾਉਣੀਆਂ, ਰੂਹ ਦੀਆਂ ਆਂਦਰਾਂ ਨੇ ਘੋੜੀਆਂ ਵੀ ਗਾਉਣੀਆਂ। ਆ ਜਾ ਰੱਜ ਰੱਜ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਜੀਤਾ ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ।
ਲਾਲਾਂ ਦਿਆਂ ਚਿਹਰਿਆਂ ਤੇ ਗੋਬਿੰਦ ਦਾ ਨੂਰ ਐ, ਤੱਕ ਲੈ ਜਵਾਨੀ ਤੋਂ ਐ ਉੱਤੇ ਭਰਪੂਰ ਐ। ਮੈਂ ਵੀ ਤੱਕ ਲਵਾਂ ਇਹਨਾਂ ਨੂੰ ਜਾਂਦੀ ਵਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ ਜੀਤਾ, ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਵਿਹੜਾ ਆਨੰਦਪੁਰ ਅੱਜ ਯਾਦ ਆ ਗਿਆ, ਗਲੀਆਂ ਸੀ ਰੋਂਦੀਆਂ, ਸਨਾਟਾ ਜਦੋਂ ਛਾ ਗਿਆ। ਸੌਖਾ ਛੱਡਣਾ ਨੀ ਹੁੰਦਾ ਘਰ ਬਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ ਜੀਤਾ, ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਚਾਅ ਹੁੰਦੇ ਮਾਵਾਂ ਨੂੰ ਤੂੰ ਅੱਜ ਚਾਅ ਪੂਰ ਲੈ, ਪੁੱਤਾਂ ਨੂੰ ਵਿਆਹੁਣ ਵਾਲਾ ਰੱਜ ਕੇ ਸਰੂਰ ਲੈ। ਕੀਤੀ ਸਤਿਗੁਰ ਮਿਹਰ ਅਪਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ ਜੀਤਾ, ਜਾਂਦੀ ਵਾਰੀ ਕਰ ਲੈ ਵਿਹਾਰ, ਕੱਲ੍ਹ ਨੂੰ ਮੈਂ ਲਾਲ ਤੋਰਨੇ, ਕੱਲ੍ਹ ਨੂੰ ਮੈਂ ਲਾਲ ਤੋਰਨੇ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਤ ਪ੍ਰਿੰਸੀਪਲ ਰੌਣਕ ਸਰ ਜੀ, ਸਰਪੰਚ ਸਾਹਿਬ ਅਵਤਾਰ ਸਿੰਘ ਤਾਰੀ ਔਰ ਸਾਡੇ ਚੇਅਰਮੈਨ ਸਰਾਜ ਖਾਨ ਜੀ, ਜਿਨ੍ਹਾਂ ਦੀ ਬਦੌਲਤ ਅੱਜ ਦਾ ਜਿਹੜਾ ਪ੍ਰੋਗਰਾਮ ਆ ਬਹੁਤ ਹੀ ਸੁਚੱਜੇ ਢੰਗ ਨਾਲ ਨੇਪਰੇ ਚੜ੍ਹਿਆ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਹੀ ਅੱਜ ਜਿਹੜਾ ਇਹ ਸਾਡਾ ਬੱਚਿਆਂ ਦਾ ਦਾਨੀ ਸੱਜਣਾਂ ਨੇ ਡੋਨੇਟ ਕੀਤੇ ਕੋਟੀਆਂ, ਸਵੈਟਰ, ਤੇ ਇਹਨਾਂ ਦਾ ਸਦਕਾ ਹੀ ਹੈ, ਇਹਨਾਂ ਨੇ ਸਾਡੀ ਅਗਵਾਈ ਕੀਤੀ, ਉਹਨਾਂ ਨੂੰ ਇੱਥੇ ਤੱਕ ਲੈ ਕੇ ਆਂਦਾ ਦਾਨੀ ਸੱਜਣਾਂ ਨੂੰ। ਔਰ ਮੈਂ ਸਾਰੇ ਹੀ ਮਹਿਮਾਨਾਂ ਦਾ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ। ਸਾਡੇ ਅਵਤਾਰ ਸਰ ਜੀ, ਇਹਨਾਂ ਨੇ ਵੀ ਬੜਾ ਅੱਗੇ ਹੋ ਕੇ ਅਸੀਂ ਸਾਰਿਆਂ ਨੇ ਉਪਰਾਲਾ ਕੀਤਾ ਕਿ ਅੱਜ ਦੇ ਦਿਨ ਬੱਚਿਆਂ ਨੂੰ ਦਾਨ ਕੀਤਾ ਜਾਵੇ ਤਾਂ ਕਿ ਮਾਲਕ ਵੀ ਖੁਸ਼ ਹੋ ਜਾਵੇ ਔਰ ਜਿਹੜੇ ਬੱਚੇ ਨੇ ਇਹ ਬੜੇ ਸੱਚੇ ਹੁੰਦੇ ਆ ਮਨ ਦੇ, ਇਹਨਾਂ ਦੀ ਆਤਮਾ ਦੁਆਵਾਂ।
ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਮੇਲੇ ਦਾ ਸੁਣ ਲਓ ਹਾਲ ਜੀ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਮੇਲੇ ਦਾ ਸੁਣ ਲਓ ਹਾਲ ਜੀ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਗੰਗੂ ਤੇਲੀ ਉਹਨਾਂ ਦੇ ਨਾਲ ਸੀ, ਗੰਗੂ ਤੇਲੀ ਉਹਨਾਂ ਦੇ ਨਾਲ ਸੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਮੇਲੇ ਦਾ ਸੁਣ ਲਓ ਹਾਲ ਜੀ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਮੇਲੇ ਦਾ ਸੁਣ ਲਓ ਹਾਲ ਜੀ।
ਸਾਡਾ ਸਵਾਲ ਇਹ ਆ, ਜਿਹੜਾ ਗੰਗੂ ਬ੍ਰਾਹਮਣ ਸੀ, ਉਹਦਾ ਪਿੰਡ ਇਤਿਹਾਸ ਦੇ ਵਿੱਚ ਬਹੁਤ ਨਾਮ, ਉਸ ਦੇ ਪਿੰਡ ਦਾ ਨਾਮ ਦੱਸੋ। ਹਾਂਜੀ, ਬੋਲੋ ਜੋ
ਜੀ, ਪੁਰਾਣਾ ਨਾਮ ਸੀ ਛੇੜੀ, ਹੁਣ ਆਏਗਾ ਖੇੜੀ।
ਖੇੜੀ, ਸਹੀ, ਵੈਰੀ ਗੁੱਡ। ਇਹਨਾਂ ਦੇ ਦੋ। ਉਸ ਨਵਾਬ ਮਲੇਰਕੋਟਲੇ ਦਾ ਨਾਂ ਦੱਸ ਦਿਓ।
ਜੀ, ਸ਼ੇਰ ਮੁਹੰਮਦ ਖਾਨ।
ਹਾਂ, ਸ਼ੇਰ ਮੁਹੰਮਦ ਖਾਨ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸ਼ਰਨਪ੍ਰੀਤ ਕੌਰ ਹੈ। ਮੈਂ ਸਰਕਾਰੀ ਮਿਡਲ ਸਮਾਰਟ ਸਕੂਲ begowal ਦੀ 8ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਨੰਨ੍ਹੀਆਂ ਨੰਨ੍ਹੀਆਂ ਜਿੰਦਾਂ। ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ।
ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਸਾਕਾ ਸਰਹੰਦ ਦੇ ਉੱਤੇ ਬੜੇ ਸੋਹਣੇ ਪਰਖ ਮੁਕਾਬਲੇ ਪ੍ਰਿੰਸੀਪਲ ਸਰ ਰੌਣਕ ਸਿੰਘ ਜੀ ਵੱਲੋਂ ਕਰਵਾਏ ਗਏ, ਤਾਂ ਅੱਜ ਉਸੇ ਵਿਸ਼ੇ ਦੇ ਉੱਪਰ ਮੈਂ ਇੱਕ ਛੋਟੀ ਜਿਹੀ ਕਵਿਤਾ ਜਿਹੜੀ ਹੈ ਬੱਚਿਆਂ ਨੂੰ ਸਮਰਪਿਤ, ਸਾਕਾ ਸਰਹੰਦ ਨੂੰ ਸਮਰਪਿਤ ਕਵਿਤਾ ਦੀ ਕੁਝ ਤੁਕਾਂ ਲਿਖੀਆਂ, ਜੋ ਆਪ ਜੀ ਦੇ ਰੂਬਰੂ ਕਰਨ ਜਾ ਰਿਹਾ ਹਾਂ। ਕਿੰਜ ਹੈ ਸਾਕਾ ਸਰਹੰਦ ਦੀ ਮੈਂ ਦਾਸਤਾਨ ਸੁਣਾਵਾਂ, ਕਿੰਜ ਹੈ ਸਾਕਾ ਸਰਹੰਦ ਦੀ ਮੈਂ ਦਾਸਤਾਨ ਸੁਣਾਵਾਂ, ਹਰ ਪਲ ਗੁਰੂ ਪਰਿਵਾਰ ਨੂੰ ਮੈਂ ਸੀਸ ਝੁਕਾਵਾਂ, ਹਰ ਪਲ ਮੈਂ ਗੁਰੂ ਪਰਿਵਾਰ ਨੂੰ ਸੀਸ ਝੁਕਾਵਾਂ। ਮਾਤਾ ਗੁਜਰ ਨੇ ਗੰਗੂ ਤੇ ਸੀ ਵਿਸ਼ਵਾਸ ਜਤਾਇਆ, ਮਾਤਾ ਗੁਜਰ ਨੇ ਸੀ ਗੰਗੂ ਤੇ ਵਿਸ਼ਵਾਸ ਜਤਾਇਆ, ਗੰਗੂ ਨੇ ਇਨਾਮ ਦੀ ਖਾਤਰ ਵਜੀਦ ਦਾ ਬੂਹਾ ਖੜਕਾਇਆ, ਗੰਗੂ ਨੇ ਇਨਾਮ ਦੀ ਖਾਤਰ ਵਜੀਦ ਦਾ ਬੂਹਾ ਖੜਕਾਇਆ। ਵਜੀਦ ਖਾਂ ਨੇ ਕਚਹਿਰੀ ਵਿੱਚ ਬੱਚਿਆਂ ਨੂੰ ਆਣ ਬੁਲਾਇਆ, ਵਜੀਦ ਖਾਂ ਨੇ ਕਚਹਿਰੀ ਵਿੱਚ ਬੱਚਿਆਂ ਨੂੰ ਆਣ ਬੁਲਾਇਆ, ਦੀਨੇ ਇਸਲਾਮ ਕਬੂਲ ਕਰਨ ਦਾ ਫਤਵਾ ਸੁਣਾਇਆ, ਦੀਨੇ ਇਸਲਾਮ ਕਬੂਲ ਕਰਨ ਦਾ ਫਤਵਾ ਸੁਣਾਇਆ। ਮਲੇਰਕੋਟਲਾ ਨਵਾਬ ਸ਼ੇਰ ਮੁਹੰਮਦ ਨੇ ਕੁਰਾਨ ਸ਼ਰੀਫ ਦਾ ਵਾਸਤਾ ਪਾਇਆ, ਮਲੇਰਕੋਟਲਾ ਨਵਾਬ ਸ਼ੇਰ ਮੁਹੰਮਦ ਖਾਂ ਨੇ ਕੁਰਾਨ ਸ਼ਰੀਫ ਦਾ ਵਾਸਤਾ ਪਾਇਆ, ਬੱਚਿਆਂ ਦੀ ਜਾਨ ਬਚਾਉਣ ਦੀ ਖਾਤਰ, ਬੱਚਿਆਂ ਦੀ ਜਾਨ ਬਚਾਉਣ ਦੀ ਖਾਤਰ ਮੁਖ ਚੋਂ ਹਾਅ ਦਾ ਨਾਅਰਾ ਲਾਇਆ, ਮੁਖ ਚੋਂ ਹਾਅ ਦਾ ਨਾਅਰਾ ਲਾਇਆ। ਵਜੀਦ ਖਾਂ ਸਰਹੰਦ ਕਚਹਿਰੀ ਵਿੱਚ, ਵਜੀਦ ਖਾਂ ਸਰਹੰਦ ਕਚਹਿਰੀ ਵਿੱਚ ਰਤਾ ਵੀ ਨਾ ਤਰਸਾਇਆ, ਵਜੀਦ ਖਾਂ ਸਰਹੰਦ ਕਚਹਿਰੀ ਵਿੱਚ ਰਤਾ ਵੀ ਨਾ ਤਰਸਾਇਆ, ਨੀਹਾਂ ਵਿੱਚ ਚਿਣਨੇ ਦਾ, ਨੀਹਾਂ ਵਿੱਚ ਚਿਣਨੇ ਦਾ ਉਸਨੇ ਡਾਢਾ ਫਰਮਾਨ ਸੁਣਾਇਆ, ਉਸਨੇ ਡਾਢਾ ਫਰਮਾਨ ਸੁਣਾਇਆ। ਸ਼ਾਸ਼ਲ ਬੇਗ ਤੇ ਵਾਸ਼ਲ ਬੇਗ, ਸ਼ਾਸ਼ਲ ਬੇਗ ਤੇ ਵਾਸ਼ਲ ਬੇਗ ਭਰਾਵਾਂ ਨੂੰ ਨੀਹਾਂ ਵਿੱਚ ਚਿਣਨ ਦਾ ਫਰਮਾਨ ਸੁਣਾਇਆ, ਨੀਹਾਂ ਵਿੱਚ ਚਿਣਨੇ ਦਾ ਫਰਮਾਨ ਸੁਣਾਇਆ। ਇਤਿਹਾਸ ਵਿੱਚ ਦਿਲ ਕੰਬਾਊ ਘਟਨਾ ਨੇ, ਇਤਿਹਾਸ ਵਿੱਚ ਦਿਲ ਕੰਬਾਊ ਘਟਨਾ ਨੇ ਰੱਬ ਨੂੰ ਵੀ ਆਣ ਰਵਾਇਆ, ਰੱਬ ਨੂੰ ਵੀ ਆਣ ਰਵਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਗੁਲਾਬ ਦੀ ਫਸਲ, ਗੁਰੂ ਗੋਬਿੰਦ ਸਿੰਘ ਜੀ ਨੇ ਗੁਲਾਬ ਦੀ ਫਸਲ ਦੇ ਰੂਪ ਵਿੱਚ, ਗੁਰੂ ਗੋਬਿੰਦ ਸਿੰਘ ਜੀ ਨੇ ਗੁਲਾਬ ਦੀ ਫਸਲ ਦੇ ਰੂਪ ਵਿੱਚ ਐਸਾ ਬੂਟਾ ਲਾਇਆ, ਰਹਿੰਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਰੱਬ ਨਾਅਰੇ ਦਾ ਐਸਾ ਇਤਿਹਾਸ ਦੁਹਰਾਇਆ, ਐਸਾ ਇਤਿਹਾਸ ਦੁਹਰਾਇਆ। ਬਹੁਤ ਬਹੁਤ ਧੰਨਵਾਦ। ਤੇ ਬੇਟਾ, ਅੱਜ ਦੇ ਜਿਹੜੇ ਮੁਕਾਬਲੇ ਹੋਏ, ਇਹਨਾਂ ਮੁਕਾਬਲੇ ਜਿੱਥੇ ਨਤੀਜੇ ਆਏ ਤੁਹਾਡੇ, ਉਹਨਾਂ ਨਤੀਜਿਆਂ ਨੂੰ ਮੈਂ ਹੁਣ ਬੇਨਤੀ ਕਰੂੰਗਾ ਕਿ ਪ੍ਰਿੰਸੀਪਲ ਸਰ ਰੌਣਕ ਸਿੰਘ ਜੀ ਉਹ ਜਿਹੜੇ ਨਤੀਜੇ ਨੇ ਉਹ ਤੁਹਾਡੇ ਰੂਬਰੂ ਕਰਨਗੇ। ਸੁੰਦਰ ਲਿਖਾਈ ਦਾ ਨਤੀਜਾ ਵੀ ਆਇਆ, ਜੋ ਪਿਛਲੇ 20 ਦਿਨ ਪਹਿਲਾਂ ਸਰ ਲਿਖਾਈ ਦੇ ਜਿਹੜੇ ਨੁਕਤੇ ਸੀ ਉਹ ਸਿਖਾ ਕੇ ਗਏ ਸੀ। ਤਾਂ ਮੈਂ ਬੱਚੇ ਜਿਹੜੇ ਜਿੱਤਣਗੇ ਉਹ ਤਾਂ ਵਧਾਈ ਦੇ ਪਾਤਰ ਨੇ, ਜਿਹੜੇ ਮੁਕਾਬਲੇ 'ਚ ਹੁੰਦੇ ਨੇ ਉਹ ਉਸ ਤੋਂ ਵੀ ਜ਼ਿਆਦਾ ਵਧਾਈ ਦੇ ਪਾਤਰ ਨੇ, ਕਿਉਂਕਿ ਉਹਨਾਂ ਨੂੰ ਜਿਤਾਉਣ ਦਾ ਸਿਹਰਾ ਉਹਨਾਂ ਨੂੰ ਜਾਂਦਾ। ਜੇ ਟੀਮ 'ਚ ਇੱਕ ਹੀ ਖਿਡਾਰੀ ਹੋਵੇ ਤਾਂ ਹਮੇਸ਼ਾ ਜੇਤੂ ਹੁੰਦਾ ਹੈ, ਪਰ ਜਿਹੜੇ ਟੀਮਾਂ ਨੇ ਮੁਕਾਬਲਾ ਕੀਤਾ, ਬੜਾ ਸੋਹਣਾ ਗਹਿਗੱਚ ਮੁਕਾਬਲਾ ਹੋਇਆ ਅੱਜ ਛੋਟੇ ਸਾਹਿਬਜ਼ਾਦੇ ਸਾਕਾ ਸਰਹੰਦ ਨੂੰ ਸਮਰਪਿਤ, ਤਾਂ ਮੈਂ ਉਹਦਾ ਜਿਹੜਾ ਨਤੀਜਾ ਉਹ ਤਿਆਰ ਹੋ ਗਿਆ। ਤਾਂ ਮੈਂ ਪ੍ਰਿੰਸੀਪਲ ਸਰ ਰੌਣਕ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਅੱਜ ਦਾ ਜਿਹੜਾ ਨਤੀਜਾ ਹੈ ਬੱਚਿਆਂ ਦੇ ਰੂਬਰੂ ਕਰਨਗੇ ਪ੍ਰਿੰਸੀਪਲ।
ਮੁਕਾਬਲਾ ਸੁੰਦਰ ਲਿਖਤ ਆਉਣ ਲੱਗਿਆ, ਮੈਂ ਜੱਕਦਾ ਸੀਗਾ। ਆਹ ਕੁੜੀ ਬੈਠੀ ਆ ਸਾਡੀ, ਵਾਰ-ਵਾਰ ਕਹਿ ਰਹੀ ਸੀ, "ਸਾਡਾ ਸਕੂਲ ਦੇਖੋ, ਸਾਡਾ ਸਕੂਲ।" ਵਾਕਈ ਮੇਰਾ ਵੀ ਜੀ ਕਰਦਾ ਸੀ ਦੇਖਾਂ, ਪਰ ਉਹ ਕਹਿੰਦਾ ਸੂਰਜ ਨੂੰ ਦੀਵਾ ਦਿਖਾਉਣ ਦੀ, ਜਿੱਥੇ ਅਵਤਾਰ ਸਿੰਘ ਵਰਗੇ ਬੈਠੇ ਹੋਣ, ਉੱਥੇ ਕੀ ਕਰਾਵਾਂ, ਉੱਥੇ ਕੀ ਦਿਖਾਵਾਂ ਜਾ ਕੇ। ਚਲੋ, ਆਇਆ ਮੈਂ, ਥੋੜ੍ਹਾ ਜਿਹਾ ਸੁੰਦਰ ਲਿਖਤ, ਥੋੜ੍ਹਾ ਜਿਹਾ ਮੈਨੂੰ ਕਹਿੰਦੇ ਤੁਹਾਡੀ ਲਿਖਾਈ ਵਧੀਆ, ਮੈਂ ਦੱਸਿਆ ਸੀਗਾ, ਤੁਹਾਨੂੰ ਪਤਾ ਸੀਗਾ, ਆਉਂਦਾ ਸੀਗਾ। ਥੋੜ੍ਹਾ ਜਿਹਾ ਮੈਂ ਕੁਝ ਕੋਸ਼ਿਸ਼ ਕੀਤੀ, ਤੁਹਾਨੂੰ ਕਾਪੀਆਂ ਦਿੱਤੀਆਂ, ਤੁਹਾਨੂੰ 20 ਪੇਜ ਕਰਨ ਲਈ ਦਿੱਤੇ, ਤਾਂ ਉਹਨਾਂ ਦੇ ਵਿੱਚੋਂ ਆਹ ਸੱਤ ਕੁ ਕਾਪੀਆਂ, ਬਾਕੀ ਵੀ ਬਹੁਤ ਵਧੀਆ, ਜਿਵੇਂ ਆਹ ਸੱਤ ਕਾਪੀਆਂ ਮੇਰੇ ਕੋਲ ਆਈਆਂ ਨੇ, ਮੈਨੂੰ ਨਹੀਂ ਯਕੀਨ, ਮੈਨੂੰ ਤਾਂ ਯਕੀਨ ਨਹੀਂ ਹੁੰਦਾ ਇਹ ਤੁਹਾਡਾ ਲਿਖਿਆ। ਮੈਨੂੰ ਤਾਂ ਯਕੀਨ ਨਹੀਂ ਆਉਂਦਾ। ਇਹਦਾ ਮਤਲਬ ਇਹੀ ਆ ਵੀ ਤੁਹਾਨੂੰ ਪਹਿਲਾਂ ਹੀ ਬਹੁਤ ਵਧੀਆ ਲਿਖਣਾ ਆਉਂਦਾ ਸੀ। ਇੰਨਾ ਵਧੀਆ ਲਿਖਿਆ ਆਹ ਕਾਪੀਆਂ ਦੇ ਵਿੱਚ, ਮੈਨੂੰ ਤਾਂ ਔਖਾ ਹੋ ਗਿਆ। ਕਿਹੜਾ ਵਧੀਆ, ਕਿਹੜਾ, ਸਾਰੇ ਹੀ ਵਧੀਆ ਨੇ। ਸਾਰੇ ਸੱਤ ਨੇ, ਸਾਰੇ ਜਿਹੜੇ ਬਾਕੀ ਹੋਣਗੇ, ਬਾਕੀ ਨੇ ਵੀ ਕੀਤਾ ਹੋਊ, ਵਧੀਆ ਹੀ ਹੋਏਗਾ। ਆਹ ਸੱਤ ਨੂੰ ਦੇਖ ਕੇ ਤਾਂ ਮੈਨੂੰ ਐਂ ਲੱਗਿਆ ਵੀ ਵਾਕਈ ਕਮਾਲ ਹੈ, ਤੁਸੀਂ ਕਮਾਲ ਕੀਤੀ ਹੋਈ ਹੈ। ਮੈਨੂੰ ਔਖਾ ਲੱਗਿਆ ਇਹਨਾਂ ਦੇ ਵਿੱਚੋਂ, ਹਨਾ। ਤਾਂ ਮੈਂ ਦੇਖਿਆ, ਕੋਸ਼ਿਸ਼ ਕੀਤੀ ਆ, ਮੈਂ ਕੋਸ਼ਿਸ਼ ਕੀਤੀ ਆ। ਚਲੋ, ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਜੇ ਕੀਤਾ, ਜੋ ਜਿੰਨਾ ਕੁ ਮੈਂ ਦੇਖਿਆ, ਥੋੜ੍ਹਾ ਸਮਾਂ ਸੀ, ਜੇ ਸਮਾਂ ਥੋੜ੍ਹਾ ਵੱਧ ਹੁੰਦਾ, ਥੋੜ੍ਹਾ ਬਰੀਕੀ ਨਾਲ ਦੇਖ ਲੈਂਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਦੋਂ ਮੁਕਾਬਲੇ 'ਚ ਹੋਈਏ ਤਾਂ ਕਿਹੜੀਆਂ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਨੇ, ਨੰਬਰ ਕਿੱਥੋਂ ਕੱਟੇ ਜਾਂਦੇ ਨੇ, ਕਿੱਥੇ ਪੂਰੇ ਨੰਬਰ ਮਿਲਦੇ ਨੇ, ਮੈਂ ਤੁਹਾਨੂੰ ਉੱਦੇ ਦੱਸਿਆ ਸੀਗਾ। ਔਰ ਮੈਂ ਦੇਖਿਆ ਸਾਰੇ ਹੀ ਪੂਰੇ ਨੰਬਰ ਲੈਂਦੇ ਨੇ, ਕਿਤੇ ਲੱਭੇ ਹੀ ਨਹੀਂ ਮੈਨੂੰ ਕਿ ਨੰਬਰ ਕੱਟਾਂ ਕਿੱਥੋਂ, ਕਿਵੇਂ ਕੱਟਾਂ, ਕਿਹੜੇ ਅੱਖਰ ਦੀ ਕਿਹੜੇ, ਕੋਸ਼ਿਸ਼ ਕੀਤੀ ਆ। ਚਲੋ ਫੇਰ ਵੀ ਜਿੰਨਾ ਕੁ ਮੈਨੂੰ ਪਤਾ ਸੀ, ਜਿੰਨਾ ਕੁ ਮੈਂ ਦੇਖਿਆ, ਆਹ ਸੱਤ ਦੇ ਮੈਂ 1, 2, 3, 4, 5, 6, 7 ਨੰਬਰ ਲਾ ਦਿੱਤੇ। ਠੀਕ ਹੈ ਜੀ, ਚਲੋ।
ਸੱਤੇ ਜੇਤੂ ਹੋ ਗਏ।
ਹਾਂ, ਇਹ ਹੁਣ ਸੱਤਾਂ ਚੋਂ ਕਿਹੜਾ? ਦੱਸ ਦਈਏ ਜੀ? ਦੱਸ ਦੀ, ਠੀਕ। ਚਲੋ ਮੈਂ ਦੱਸ ਦਿੰਦਾ। ਹਾਂ, ਮੈਂ ਦੱਸਦਾ, ਮੈਂ ਦੱਸਦਾ। ਹੁਣ ਸੱਤੇ ਨੰਬਰ ਨੇ 1, 2, 3 ਲਾਏ।
ਉਲਟ ਚੱਲੂੰਗਾ ਮੈਂ, ਲਾਸਟ ਦੇ ਵਿੱਚ ਪਹਿਲਾ ਨੰਬਰ ਆਏਗਾ। ਸੱਤਵੇਂ ਨੰਬਰ ਤੇ ਜਿਹੜੀ ਮੇਰੀ ਕਾਪੀ ਆ ਸੁੰਦਰ ਲਿਖਤ ਦੀ, ਇਹ ਹੈਗੀ ਆ ਤਮਾਮਨ ਨੂੰ, ਕੀ ਆ ਜੀ? ਮਾਮਨਾ, ਅੰਗਰੇਜ਼ੀ 'ਚ ਲਿਖਿਆ ਤਮੰਨਾ, ਇਹ ਆ। ਹਾਂ, ਤਮੰਨਾ ਕੌਣ ਹੈ? ਇਹ ਰੋਲ ਨੰਬਰ
ਤਮੰਨਾ 2 ਨੇ, 21 ਰੋਲ ਨੰਬਰ ਹੈ।
ਆ ਦੇਖ ਪੁੱਤ ਕਿਹੜੀ ਇਹੀ ਆ, ਆਹੀ ਆ। ਸ਼ਾਬਾਸ਼, ਬਹੁਤ ਸੋਹਣਾ ਲਿਖਿਆ ਪੁੱਤ, ਆ ਜਾ। ਚੱਲ ਦੇਖੀਏ ਕਾਪੀ ਨੂੰ। ਹਾਂਜੀ, ਬਹੁਤ ਵਧੀਆ ਲਿਖਿਆ, ਬਹੁਤ ਵਧੀਆ। ਛੇਵੇਂ ਨੰਬਰ ਤੇ ਜਿਹੜੀ ਮੈਨੂੰ ਲੱਗੀ ਆ, ਉਹ ਹੈਗੀ ਆ ਆਸ਼ਿਆਨਾ। ਆਸ਼ਿਆਨਾ, ਬਹੁਤ ਸੋਹਣਾ ਲਿਖਿਆ ਪੁੱਤ, ਕੀ ਕਰਨਾ ਯਾਰ, ਬਹੁਤ ਸੋਹਣਾ ਲਿਖਿਆ। ਚਲੋ ਬਹੁਤ ਵਧੀਆ। ਹਾਂ, ਪੰਜਵੇਂ
ਜੇ ਹੁਣ ਤੁਸੀਂ ਸੋਚਿਆ
ਨੰਬਰ ਤੇ ਜਿਹੜਾ ਬੱਚਾ ਹੈ ਅਭਿਜੋਤ। ਹਾਂ, ਇਹ ਹਾਂ, ਕਮਾਲ।
ਦੇਖੋ ਉਰੇ ਆ।
ਚੌਥੇ ਨੰਬਰ ਤੇ ਕਾਪੀ ਆ, ਚੌਥੇ ਨੰਬਰ ਤੇ ਲਿਖਤ, ਸੁੰਦਰ ਲਿਖਤ ਹੈ ਭਾਈ ਹਰਮਨਜੀਤ ਸਿੰਘ।
ਓਏ, ਇਹ ਪਿਛਲੀ ਵਾਰ ਪਹਿਲੇ ਤੇ ਸੀ ਤਾਂ ਮਤਲਬ ਕੌਣ ਘੱਟ ਗਿਆ ਇਹਨੂੰ?
ਹਾਂ।
ਹੁਣ ਸੋਚਣ ਦੀ ਲੋੜ।
ਹਰਮਨਜੀਤ। ਹਾਂਜੀ, ਤੀਜੇ ਨੰਬਰ ਤੇ ਕਾਪੀ ਹੈ ਹਸਮਤ, ਹਸਮਤ।
ਓਏ ਆਈਡੀਆ ਲਾਓ, ਦੂਜੇ ਤੇ ਕੌਣ ਹੋ ਸਕਦਾ?
ਦੂਜੇ ਤੇ ਕੌਣ ਹੋ ਸਕਦਾ ਹੈ?
ਰੁਖਸਾਨ।
ਵੈਰੀ ਗੁੱਡ। ਹਾਂਜੀ, ਪਹਿਲਾ ਕੌਣ ਰਹਿ ਗਿਆ? ਹੋ ਪਤਾ ਨਹੀਂ। ਹਾਂ, ਖੁਸ਼ਪ੍ਰੀਤ ਕੀ ਕਹਿੰਦੇ? ਹਾਂ, ਖੁਸ਼ਪ੍ਰੀਤ।
ਖੁਸ਼ੀ ਹੈ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.